ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਉਹ ਬਹੁਤਾਤ ਉੱਚ ਅਧਿਕਾਰੀ ਜਿਨ੍ਹਾਂ ਦੀ ਇਸ ਵਾਰ ਜਿਹੜੀ ਦੀਵਾਲੀ ਆ ਉਹ ਬਹੁਤ ਫਿੱਕੀ ਲੰਘੀ ਹੈ। ਤਾਂ ਕਾਰਨ ਕੀ ਹੈ, ਵਜ੍ਹਾ ਕੀ ਹੈ ਤੇ ਉਹਨਾਂ ਦੇ ਵਿੱਚੋਂ ਕਿਹੜੇ ਅਧਿਕਾਰੀ ਨੇ ਜਿਨ੍ਹਾਂ ਨੇ ਸਮਾਂ ਜਿਹੜਾ ਉਹ ਜੇਲ੍ਹ ਦੇ ਵਿੱਚ ਬਿਤਾਇਆ ਤੇ ਉਹਨਾਂ ਨੂੰ ਮਿਲਣ ਦੇ ਲਈ ਉਹਨਾਂ ਦੇ ਕਿਹੜੇ ਜਿਹੜੇ ਪਰਿਵਾਰਕ ਮੈਂਬਰ ਨੇ ਮਿਲ ਕੇ ਆਏ ਨੇ ਤੇ ਉਸ ਤੋਂ ਬਾਅਦ ਮੁਲਾਕਾਤ ਕੀ ਹੋਈ ਹੈ, ਇਹ ਸਾਰੀ ਤੁਹਾਨੂੰ ਜਾਣਕਾਰੀ ਜਿਹੜੀ ਆ Bolda Punjab ਦੇ ਵਿੱਚ ਸਾਂਝੀ ਕਰਾਂਗੇ। ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਬੇਸ਼ੱਕ ਦੀਵਾਲੀ ਦਾ ਤਿਉਹਾਰ ਬੜੇ ਧੂਮਧਾਮ ਦੇ ਨਾਲ ਪੂਰੇ ਵਿਸ਼ਵ ਭਰ ਦੇ ਵਿੱਚ ਮਨਾਇਆ ਜਾਂਦਾ ਹੈ, ਪਰ ਇਸ ਵਾਰ ਜੋ ਪੰਜਾਬ ਦੀ ਜੇਕਰ ਆਪਾਂ ਰਿਪੋਰਟ ਦੇ ਮੁਤਾਬਿਕ ਗੱਲ ਕੀਤੀ ਜਾਵੇ, ਜਿਨ੍ਹਾਂ ਦੇ ਵਿੱਚੋਂ ਬਹੁਤਾਤ ਜਿਹੜੇ ਨੇ ਉੱਚ ਅਧਿਕਾਰੀ ਨੇ, ਕੋਈ ਆਈ ਪੀ ਐਸ ਹੈ, ਕੋਈ ਪੀ ਸੀ ਐਸ ਹੈ, ਇਹ ਅਧਿਕਾਰੀ ਸਾਹਿਬਾਨ ਨੇ, ਤਾਂ ਉਹਨਾਂ ਦੀ ਜਿਹੜੀ ਇਸ ਵਾਰ ਦੀਵਾਲੀ ਹੈ ਬੜੀ ਫਿੱਕੀ ਜਿਹੀ ਲੰਘੀ ਹੈ। ਕਈਆਂ ਦੀ ਦੀਵਾਲੀ ਜਿਹੜੀ ਆ ਉਹ ਜੇਲ੍ਹ ਦੇ ਵਿੱਚ ਲੰਘੀ ਹੈ। ਉਹਨਾਂ ਵਿੱਚੋਂ ਕਿਹੜੇ ਅਧਿਕਾਰੀ ਨੇ ਜਿਨ੍ਹਾਂ ਨੇ ਜੇਲ੍ਹ ਦੇ ਵਿੱਚ ਦੀਵਾਲੀ ਮਨਾਈ ਹੈ, ਤਾਂ ਉਹ ਕਿਹੜੇ ਜਿਹੜੇ ਅਧਿਕਾਰੀ ਸਾਹਿਬਾਨ ਨੇ ਜਿਨ੍ਹਾਂ ਦੀ ਦੀਵਾਲੀ ਫਿੱਕੀ ਲੰਘੀ ਹੈ?
ਅਹ ਦੇਖੋ ਅਮਰ ਜੀ, ਜਿਵੇਂ ਤੁਸੀਂ ਕਿਹਾ ਕਿ ਪੰਜਾਬ ਦੇ ਬਹੁਤ ਸਾਰੇ I S, I P S, P P S ਅਧਿਕਾਰੀ ਜਾਂ ਹੋਰ ਵੱਡੇ ਸੀਟਾਂ ਦੇ ਉੱਪਰ ਜਿਹੜੇ ਤੈਨਾਤ ਨੇ, ਉਹਨਾਂ ਦੀ ਦੀਵਾਲੀ ਕਾਫੀ ਫਿੱਕੀ ਨਜ਼ਰ ਆਈ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਕਾਫੀ ਅਧਿਕਾਰੀ, ਕੁਝ ਪਰਿਵਾਰਕ ਮੈਂਬਰ ਅਧਿਕਾਰੀਆਂ ਤਾਂ ਅਜਿਹੇ ਆ ਜਿਨ੍ਹਾਂ ਦੇ ਉੱਪਰ ਦੀਵਾਲੀ ਦੇ ਦਿਨਾਂ 'ਚ ਵੱਡੇ ਕਹਿਰ ਵਾਪਰੇ ਆ, ਘਟਨਾ ਵਾਪਰੀਆਂ।
ਨਜ਼ਰ
ਤਾਂ ਘਟਨਾ ਵਾਪਰਨ ਤੋਂ ਬਾਅਦ ਉਹ ਇੱਕ ਅਲੱਗ ਮੈਟਰ ਹੈ, ਠੀਕ ਹੈ, ਘਟਨਾ ਵਾਪਰੀ ਹੈ, ਬਹੁਤ ਮਾੜਾ ਹੋਇਆ ਉਹਨਾਂ ਪਰਿਵਾਰਾਂ ਦੇ ਨਾਲ, ਪਰ ਉਸ ਤੋਂ ਬਾਅਦ ਇੱਕ ਵੱਡੀਆਂ ਘਟਨਾ ਵੀ, ਘਟਨਾ ਤੋਂ ਬਾਅਦ ਇੱਕ ਘਟਨਾ ਹੋਰ ਹੋਈ ਹੈ ਕਿ ਉਹਨਾਂ ਪਰਿਵਾਰਾਂ ਨੂੰ ਹੁਣ ਕੇਸਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ
ਤੇ ਜੇ ਹੁਣ ਗੱਲ ਉਹ ਅਧਿਕਾਰੀਆਂ ਦੀ ਕਰਦੇ ਆ ਕਿ ਜਿਹੜੇ ਇੱਕ ਵੱਡੇ ਅਧਿਕਾਰੀ ਦੇ ਫੜੇ ਜਾਣ ਦੇ ਨਾਲ ਹੋਰਨਾਂ ਅਧਿਕਾਰੀਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ।
ਹੂੰ
ਤੁਹਾਡੇ ਯਾਦ ਹੋਣਾ ਹੈ ਕਿ ਪੰਜਾਬ ਦੇ ਡੀਆਈਜੀ ਰੋਪੜ ਰੇਂਜ ਹਰਚਰਨ ਸਿੰਘ ਭੁੱਲਰ, ਉਹਨਾਂ ਨੂੰ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਸੀਬੀਆਈ ਨੇ ਪੰਜਾਬ ਦੀ ਰਾਜਧਾਨੀ ਦੇ ਨੱਕ ਹੇਠੋਂ ਦਬੋਚ ਲਿਆ।
ਹੂੰ ਹੂੰ
ਜਦੋਂ ਉਹਨਾਂ ਨੂੰ ਫੜਿਆ ਤੇ ਉਸ ਤੋਂ ਬਾਅਦ ਉਹ ਦੀਵਾਲੀ ਦਾ ਤਿਉਹਾਰ ਤੁਹਾਨੂੰ ਪਤਾ ਬਿਲਕੁਲ ਸਿਰ ਤੇ ਸੀ।
ਹੂੰ
ਔਰ ਇਹ ਵੀ ਇੱਕ ਕੋਈ ਇਸ ਤੋਂ ਮੁਨਕਰ ਨਹੀਂ ਹੋ ਸਕਦਾ ਕਿ ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਇੱਕੋ ਇੱਕ ਤਿਉਹਾਰ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਸਾਰੇ ਛੋਟੇ ਵੱਡੇ ਅਧਿਕਾਰੀਆਂ ਦੇ ਘਰੇ ਲਾਈਨਾਂ ਲੱਗੀਆਂ ਹੁੰਦੀਆਂ ਲੋਕਾਂ ਦੀਆਂ ਦੀਵਾਲੀ ਦੇਣ ਦੇ ਲਈ।
ਹੂੰ
ਤੇ ਇਕੱਲੇ ਅਧਿਕਾਰੀ ਨਹੀਂ, ਉਹਦੇ 'ਚ ਲੀਡਰ ਵੀ ਸ਼ਾਮਲ ਹੈ ਤੇ ਜਿਹੜੇ ਸੱਤਾ ਧਿਰ ਦੇ ਲੀਡਰ ਹੁੰਦੇ ਆ, ਖਾਸ ਕਰਕੇ ਉਹਨਾਂ ਲੀਡਰਾਂ ਦੇ ਘਰੇ ਲੋਕਾਂ ਦੀਆਂ ਲੰਬੀਆਂ ਲੰਬੀਆਂ ਲਾਈਨਾਂ ਹੁੰਦੀਆਂ ਦੀਵਾਲੀ ਦੇਣ ਵਾਲੇ ਦੀ ਆ।
ਹੂੰ ਹਾਂ ਬਿਲਕੁਲ
ਜਿੰਨੇ ਕੁ ਜਿਹਦੀ ਹੈਸੀਅਤ ਆ ਉਸ ਮੁਤਾਬਕ ਉਹ ਦੀਵਾਲੀ ਜਿਹੜੀ ਉਹ ਦਿੰਦਾ ਹੈ।
ਦਿੰਦਾ।
ਪਰ ਯਾਰ ਇੱਕ ਹੋਰ ਹੈ, ਬਹੁਤ ਅਧਿਕਾਰੀਆਂ ਨੂੰ ਜਿਹੜੇ ਖਾਸ ਕਰਕੇ ਵੱਡੀਆਂ ਸੀਟਾਂ ਤੇ ਬੈਠੇ ਹੁੰਦੇ ਆ, ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਆ, ਜਿਹੜੇ ਪਾਵਰਫੁੱਲ ਅਹੁਦਿਆਂ ਤੇ ਬੈਠੇ ਆ, ਤੇ ਉਹਨਾਂ ਨੂੰ ਦੀਵਾਲੀ ਦੇ ਮੌਕੇ ਲੋਕਾਂ ਤੋਂ ਆਸ ਬਹੁਤ ਹੁੰਦੀ ਆ, ਜਿਨ੍ਹਾਂ ਦੇ ਉਹਨਾਂ ਨੇ ਕੰਮ ਕਰੇ ਹੁੰਦੇ ਆ ਤੇ ਲੱਗਦਾ ਕਿ ਕੰਮ ਫ੍ਰੀ ਕਰੇ ਆ, ਸਿਫਾਰਸ਼ੀ ਕਰੇ ਆ, ਤੇ ਉਹਨਾਂ ਤੋਂ ਉਹਨਾਂ ਨੂੰ ਆਸ ਹੁੰਦੀ ਹੈ ਵੀ ਆਪਾਂ ਇਹਦਾ ਕੰਮ ਕੀਤਾ ਸੀਗਾ, ਪੈਸਾ ਤਾਂ ਲਿਆ ਨਹੀਂਗਾ, ਠੀਕ ਹੈ, ਸਿਫਾਰਿਸ਼ ਆਈ ਸੀ, ਕੰਮ ਕਰਤਾ ਜਾਂ ਜਾਣ ਪਹਿਚਾਣ ਸੀ, ਤੇ ਹੁਣ ਸ਼ਾਇਦ ਉਹ ਦੀਵਾਲੀ ਮੌਕੇ ਕੁਝ ਮੂੰਹ ਮਿੱਠਾ ਕਰਾ ਜਾਵੇ, ਹਨਾ।
ਹੂੰ ਹੂੰ ਤਾਂ ਫਿਰ ਉਹ ਹੂੰ ਦੀਵਾਲੀ ਮੋ ਸ਼ਾਇਦ ਮੋਟੀ ਕੋਈ ਰੱਖਦੀ ਹੈ।
ਹਾਂ, ਤਾਂ ਇਸ ਕਰਕੇ ਇਹ ਆ ਵੀ ਉਹ ਬੜੀ ਵੱਡੀ ਆਸ ਹੁੰਦੀ ਆ ਉਹਨਾਂ ਨੂੰ। ਪਰ ਜਦੋਂ ਸੀਬੀਆਈ ਨੇ ਹਰਚਰਨ ਸਿੰਘ ਭੁੱਲਰ ਨੂੰ ਦਬੋਚ ਲਿਆ, ਤਾਂ ਫਿਰ ਉਸ ਤੋਂ ਬਾਅਦ ਜਿਹੜੀ ਸਮੁੱਚੀ ਅਫਸਰਸ਼ਾਹੀ ਹੈ ਚੰਡੀਗੜ੍ਹ ਤੇ ਪੰਜਾਬ ਦੀ, ਉਹ ਕਦਮ ਫੂਕ ਫੂਕ ਕੇ ਰੱਖਣ ਲੱਗ ਗਈ ਵੀ ਇਹ ਇੱਕੋ ਦਮ ਹੋਇਆ ਕੀ ਹੈ।
ਹੂੰ ਹੂੰ
ਠੀਕ ਹੈ, ਉਧਰੋਂ ਦੀਵਾਲੀ ਸਿਰ ਤੇ ਸੀ, ਜਿਵੇਂ ਆਪਾਂ ਕਹਿੰਦੇ ਆ ਵੀ ਜਦੋਂ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਕਹਿੰਦੇ ਜਦੋਂ ਦਿਨ ਮਾੜੇ ਹੁੰਦੇ ਆ, ਊਠ ਤੇ ਬੈਠੇ ਕੁੱਤਾ ਲੱਤ ਕੱਟ ਜਾਂਦਾ।
ਹੂੰ
ਠੀਕ ਹੈ, ਇਹ ਇਦਾਂ ਦੀਆਂ ਕਹਾਵਤਾਂ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਬਹੁਤ ਚੱਲਦੀਆਂ। ਫਿਰ ਹਰ ਇੱਕ ਅਧਿਕਾਰੀ ਜੇ ਕੋਈ ਉਹਨੂੰ ਫੋਨ ਵੀ ਕਰਦਾ ਸੀਗਾ ਦੀਵਾਲੀ ਨੂੰ, ਤਾਂ ਵੀ ਉਹ ਫੋਨ ਬੜਾ ਦੋ ਤਿੰਨ ਵਾਰ ਤੋਂ ਚੱਕਦਾ ਸੀ ਵੀ ਯਾਰ ਫੋਨ ਚੱਕੀਏ ਕਿ ਨਾ, ਜੇ ਚੱਕ ਲਿਆ, ਜੇ ਅੱਗੋਂ ਕਿਸੇ ਨੇ ਕਹਿਤਾ ਵੀ ਸਰ ਤੁਹਾਨੂੰ ਮਿਲਣਾ ਜੀ, ਦੀਵਾਲੀ ਦੇਣ ਆਉਣਾ, ਤਾਂ ਉਹ ਵੀ ਪਹਿਲਾਂ ਸੋਚਦਾ ਸੀ ਬੁਲਾਵਾਂ ਕਿ ਨਾ ਬੁਲਾਵਾਂ।
ਇਹ ਇਹ ਨਾ ਬੁਲਾਉਣਾ, ਠੀਕ ਹੈ।
ਠੀਕ ਹੈ, ਵੀ ਹੈ ਤਾਂ ਜਾਣ ਪਹਿਚਾਣ ਦਾ ਹੀ ਆ, ਕਿਉਂਕਿ ਜਿੱਥੋਂ ਜੇ ਡੀਆਈ ਜਿਹੜੇ ਭੁੱਲਰ ਜਿਹੜੇ ਫੜੇ ਗਏ ਆ, ਕੋਈ ਉਹ ਅਣਜਾਣ ਨਹੀਂ ਸੀ, ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਫੜਾਇਆ, ਜਿਹੜੇ ਕਾਰੋਬਾਰੀ ਹੈ ਖੰਨਾ ਗੋਬਿੰਦਗੜ੍ਹ ਵਾਲੇ, ਜਿਨ੍ਹਾਂ ਨੇ ਉਹਨਾਂ ਨੂੰ ਇਸ ਕੇਸ ਦੇ ਵਿੱਚ ਕੰਪਲੇਂਟ ਕੀਤੀ ਹੈ, ਤਾਂ ਉਹ ਵੀ ਬੜੀ ਨੇੜਤਾ ਰੱਖਦੇ ਸੀ ਇੱਕ ਵਾਰੀ, ਤਾਂ ਹੀ ਉਹਨਾਂ ਦੇ ਰਿਕਾਰਡਿੰਗ ਰਿਕਾਰਡਿੰਗ ਜੋ ਵੀ ਉਹਨਾਂ ਵਾਇਰਲ ਤਾਂ ਹੀ ਹੋਇਆ ਨਾ, ਆਪਸੀ ਤਾਲਮੇਲ ਸੀਗਾ।
ਹੂੰ ਹਾਂ, ਵੀ ਆਪਸੀ ਤਾਲ ਤਾਲਮੇਲ ਹੈਗਾ ਤੇ।
ਤਾਂ ਇਸ ਕਰਕੇ ਵੀ ਹੁਣ ਜਿਹੜੇ ਵੱਡੀ ਅਫਸਰਸ਼ਾਹੀ ਆ, ਉਹ ਬਹੁਤੇ ਨੇੜੇ ਤਾਲਮੇਲ ਜਿਹੜੇ ਹੈਗੇ ਜਿਹਨੇ ਉਹਨਾਂ ਨਾਲ, ਤਾਂ ਉਹ ਰਾਬਤਾ ਰੱਖਦੇ ਨੇ। ਇਹ ਸੋਚਦਾ ਯਾਰ ਫੋਨ ਆ ਗਿਆ, ਚੱਕਾਂ ਚੱਕ ਲਿਆ, ਉਸ ਤੋਂ ਬਾਅਦ ਕਹਿੰਦਾ ਜੀ ਮਿਲਣਾ, ਉਹ ਕਹਿੰਦਾ ਯਾਰ ਬੁਲਾਵਾਂ ਕਿ ਨਾ ਬੁਲਾਵਾਂ, ਕੀ ਪਤਾ ਬੰਦਾ ਕੀ ਲੈ ਕੇ ਆ ਰਿਹਾ ਪਿੱਛੇ, ਉਹ ਮੇਰੇ ਅੰਦਰ ਬੈਠਾ ਹੋਵੇ ਤੇ ਪਿੱਛੋਂ ਫਿਰ ਸੀਬੀਆਈ ਨਾ ਆ ਜਾਏ, ਕੋਈ ਵਿਜੀਲੈਂਸ ਨਾ ਆ ਜਾਏ।
ਹੂੰ
ਤਾਂ ਇਦਾਂ ਦੇ ਜਿਹੜਾ ਡਰ ਹੈ, ਇਸ ਡਰ ਦੇ ਕਰਕੇ ਪੰਜਾਬ ਦੇ ਬਹੁ ਗਿਣਤੀ ਅਧਿਕਾਰੀਆਂ ਦੀ ਦੀਵਾਲੀ ਫਿੱਕੀ ਨਜ਼ਰ ਆਈ ਹੈ ਇਸ ਸਮੇਂ।
ਉਹ ਹੂੰ
ਹੁਣ ਉਹਦੇ 'ਚ ਦੋ ਤਿੰਨ ਚੀਜ਼ਾਂ, ਇਹਦੇ 'ਚ ਤਾਂ ਇੱਕ ਇਹ ਹੈ, ਤੇ ਦੂਜਾ ਇੱਕ ਪਰਿਵਾਰ ਮੁਹੰਮਦ ਮੁਸਤਫਾ ਸਾਬਕਾ ਪੁਲਿਸ ਅਧਿਕਾਰੀ,
ਹਾਂ
ਉਹਨਾਂ ਦੇ ਬੇਟੇ ਦੀ ਮੌਤ ਹੋਈ, ਤਾਂ ਦੀਵਾਲੀ ਫਿੱਕੀ ਹੋਣੀ ਸੀ, ਪਰਿਵਾਰ 'ਚ ਐਡੀ ਵੱਡੀ ਘਟਨਾ ਵਾਪਰੀ ਤੇ ਜਵਾਨ ਪੁੱਤ ਚਲਾ ਗਿਆ, ਤੇ ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਦੀਵਾਲੀ ਤਾਂ ਕਿਹੜੀ ਉਸ ਟਾਈਮ ਸੁੱਝਦੀ ਹੈ ਜਦੋਂ ਇਹੋ ਜਿਹੀਆਂ ਵੱਡੀਆਂ ਘਟਨਾਵਾਂ ਪਰਿਵਾਰ 'ਚ ਹੋ ਜਾਣ।
ਹੂੰ ਬਿਲਕੁਲ ਬਿਲਕੁਲ।
ਪਰ ਉਸ ਤੋਂ ਵੀ ਵੱਡਾ ਕਹਿਰ ਉਦੋਂ ਹੋਇਆ ਕਿ ਜਦੋਂ ਉਹਨਾਂ ਦੇ ਬੇਟੇ ਜੀ ਦੀ ਮੌਤ ਹੋ ਗਈ ਤੇ ਉਹਦੀ ਇੱਕ ਪੁਰਾਣੀ ਵੀਡੀਓ ਤੇ ਉਹ ਜਨਤਕ ਹੋ ਗਈ।
ਜਿਹੜੀ ਸਾਹਮਣੇ, ਠੀਕ ਹੈ,
ਜਨਤਕ ਕਿਹਨੇ ਕੀਤੀ? ਆਪਣੇ ਆਪ ਨੂੰ ਉਹ ਵਿਅਕਤੀ ਮੁਹੰਮਦ ਮੁਸਤਫਾ ਦਾ ਪੜੋਸੀ ਦੱਸਦਾ ਆਪਣੇ ਆਪ ਨੂੰ ਵੀ ਮੈਂ ਇਹਨਾਂ ਦਾ ਗੁਆਂਢੀ ਹਾਂ ਜੀ ਮਲੇਰਕੋਟਲੇ ਦਾ।
ਹਾਂ
ਜਦੋਂ ਕਿ ਮੁਹੰਮਦ ਮੁਸਤਫਾ ਇਹ ਗੱਲ ਕਹਿੰਦੇ ਆ ਕਿ ਮੇਰਾ ਤਾਂ ਇਹਨਾਂ ਨਾਲ ਕੋਈ ਵਾਹ ਵਾਸਤਾ ਹੀ ਨਹੀਂ, ਵੀ ਜਿੱਥੋਂ ਦਾ ਇਹ ਗਵਾਂਢੀ ਕਹਿੰਦਾ ਉੱਥੇ ਤਾਂ ਕਹਿੰਦਾ ਮੈਂ ਆਉਣਾ ਹੀ ਮਹੀਨੇ 'ਚ ਦੋ ਦਿਨ ਹੈ, ਵੀ ਮੇਰੀ ਤਾਂ ਰਿਹਾਇਸ਼ ਚੰਡੀਗੜ੍ਹ ਜਾਂ ਮਹਾ ਹੋਰ ਕਿਤੇ ਆ ਬਾਹਰ ਹੈ, ਮਲੇਰਕੋਟਲਾ ਤਾਂ ਮੇਰੀ ਰਿਹਾਇਸ਼ ਨਹੀਂ।
ਹੂੰ
ਹੁਣ ਇਸ ਮਾਮਲੇ ਨੂੰ ਵੀ ਜਿਹੜਾ ਇੱਕ ਰਾਜਨੀਤੀ ਨਾਲ ਜੋੜ ਕੇ ਦੇਖਿਆ ਜਾ ਰਿਹਾ, ਤਾਂ ਕਹਿੰਦੇ ਵੀ ਜਿਹਨੇ ਕੰਪਲੇਂਟ ਕੀਤੀ ਹੈ ਵੀ ਆਹ ਵੀਡੀਓ ਜੀ ਇਹਦੇ ਬੇਟੇ ਦੀ, ਮੈਂ ਗੁਆਂਢੀ ਹਾਂ ਇਹਨਾਂ ਦਾ, ਤਾਂ ਉਹ ਕਹਿੰਦੇ ਕਾਂਗਰਸ ਨਾਲ ਸੰਬੰਧ ਰੱਖਦਾ ਹੈ। ਤੇ ਮੁਹੰਮਦ ਮੁਸਤਫਾ ਜਿਹੜੇ ਸਾਬਕਾ ਡੀਜੀਪੀ ਰਹੇ ਆ ਪੰਜਾਬ ਦੇ, ਉਹਨਾਂ ਦੀ ਪਤਨੀ ਰਜ਼ੀਆ ਸੁਲਤਾਨਾ ਉਹ ਕੈਬਨਿਟ ਮੰਤਰੀ ਰਹੀ ਆ ਪੰਜਾਬ ਦੀ।
ਹਾਂਜੀ, ਬਿਲਕੁਲ।
ਤਾਂ ਇਸ ਕਰਕੇ ਰਾਜਨੀਤੀ ਨਾਲ ਵੀ ਜੋੜ ਕੇ ਦੇਖਿਆ ਜਾ ਸਕਦਾ। ਉਹਨਾਂ ਨੇ ਕਿਹਾ ਵੀ ਸਮਾਂ ਆਉਣ ਦਿਓ, ਜਾਂਚ ਹੋਣ ਦਿਓ, ਸਾਰਾ ਦੁੱਧ ਤੇ ਦੁੱਧ ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ।
ਹੂੰ
ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਮੇਰਾ ਬੇਟਾ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਤਾਂ ਉਹਨੇ ਕਿਹਾ ਵੀ ਦੋ ਤਿੰਨ ਵੀਡੀਓ ਆ। ਫਿਰ ਇਹਨਾਂ ਦੀ ਕੰਪਲੇਂਟਾਂ ਆਪਸੀ ਜਿਹੜੀਆਂ ਪਿਓ ਪੁੱਤ ਦੀਆਂ ਕਾਫੀ ਦੇਰ ਤੋਂ ਚੱਲ ਰਹੀਆਂ ਸੀ, ਦੋ ਹਜ਼ਾਰ ਤੇਈ ਚੌਵੀ, ਇੱਕ ਪੰਚਕੂਲਾ ਥਾਣੇ ਵਿੱਚ ਵੀ ਪਹਿਲਾਂ ਇਹਨਾਂ ਦੇ ਜਿਹੜਾ ਪੁੱਤਰ ਜੀ ਦੀ ਡੈਥ ਹੋਈ ਹੈ ਉਹਨੇ ਵੀ ਕੰਪਲੇਂਟ ਦਿੱਤੀ ਸੀ।
ਹੂੰ ਮਾਮਲਾ ਦਾ
ਫਿਰ ਇੱਕ ਮੁਹੰਮਦ ਮੁਸਤਫਾ ਨੇ ਵੀ ਆਪਣੇ ਜਿਹੜਾ ਬੇਟਾ ਜਿਹਦੀ ਡੈਥ ਹੋਈ ਉਹਦੇ ਖਿਲਾਫ ਦਿੱਤੀ ਸੀ। ਤਾਂ ਇਸ ਕਰਕੇ ਉਹ ਜਿਹੜਾ ਉਹ ਪਰਿਵਾਰ ਹੈ ਇਸ ਸਮੇਂ, ਔਰ ਇੱਕ ਹੋਰ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਡੈਥ ਤਾਂ ਹੋ ਗਈ, ਚਲੋ ਉਹ ਬੜਾ ਵੱਡੀ ਘਟਨਾ ਵਾਪਰੀ ਪਰਿਵਾਰ ਦੇ ਵਿੱਚ, ਬੜਾ ਮਾੜਾ ਹੋਇਆ। ਤਾਂ ਉਸ ਤੋਂ ਬਾਅਦ ਉਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਜਿਹੜੇ ਪੜੋਸੀ ਦੱਸ ਰਹੇ ਆਪਣੇ ਆਪ ਨੂੰ ਕੀਤੀ ਹੈ ਉਹਨੇ, ਤਾਂ ਉਸ ਵੀਡੀਓ ਦੇ ਆਧਾਰ ਤੇ ਪੂਰੇ ਪਰਿਵਾਰ ਤੇ ਪਰਚਾ ਹੋ ਗਿਆ, ਜਿਹਦੇ 'ਚ ਮੁਹੰਮਦ ਮੁਸਤਫਾ ਸਾਬਕਾ ਡੀਜੀਪੀ ਹੈ, ਰਜ਼ੀਆ ਸੁਲਤਾਨਾ ਉਹਨਾਂ ਦੀ ਪਤਨੀ ਹੈ ਜਿਹੜੀ ਸਾਬਕਾ ਮੰਤਰੀ ਹੈ ਰਹੇ ਨੇ।
ਹੂੰ ਹੂੰ
ਤਾਂ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਬੇਟੀ ਤੇ ਵੀ ਹੋ ਗਿਆ, ਤਾਂ ਉਹ ਜਿਹੜੇ ਡੈਥ ਹੋਈ ਆ ਉਹਨਾਂ ਦੇ ਘਰ ਵਾਲੀ ਉਸ ਤੇ ਵੀ ਹੋ ਗਿਆ, ਮਤਲਬ ਕਾਫੀ ਉਹਨੇ ਇਲਜ਼ਾਮ ਲਾਏ ਆ। ਇਹ ਇਹ ਪਰਿਵਾਰ ਵੀ ਜਿਹੜਾ ਪੁਲਿਸ ਜਿਹੜਾ ਸੰਬੰਧ ਰੱਖਦਾ ਸਾਬਕਾ ਡੀਜੀਪੀ ਆ, ਇਹਨਾਂ ਦਾ ਵੀ ਬੜਾ ਵੱਡਾ ਜਿਹੜਾ ਇਸ ਵਾਰ ਦੀਵਾਲੀ ਬਹੁਤ ਜ਼ਿਆਦਾ ਜਿਹੜੀ ਮੰਨ ਆਪਾਂ ਕਹਿੰਦੇ ਬੜੀਆਂ ਵੱਡੀਆਂ ਘਟਨਾ ਵਾਪਰੀਆਂ। ਤਾਂ ਇਸ ਤੋਂ ਬਾਅਦ ਇੱਕ ਹੋਰ ਪਰਿਵਾਰ ਹੈ ਆਈਪੀਐਸ ਪੂਰਨ ਰਾਮ, ਜਿਹੜੇ ਹਰਿਆਣੇ ਦੇ ਏਡੀਜੀਪੀ ਸੀ।
ਹੂੰ ਜਿਹਨਾਂ ਦੇ ਪਿੱਛੇ ਮਾਮਲਾ।
ਹੁਣ ਕਹਿੰਦੇ ਵੀ ਹਰਿਆਣੇ ਦੀ ਗੱਲ ਕਿਉਂ ਕਰ ਰਹੇ ਹੋ?
ਹੂੰ
ਉਹ ਤੈਨਾਤ ਹਰਿਆਣੇ 'ਚ ਸੀ, ਪਰ ਉਹਦੇ ਨਾਲ ਪੰਜਾਬ ਦਾ ਵੀ ਕਾਫੀ ਰਾਬਤਾ ਜੁੜਿਆ ਹੋਇਆ, ਕਿਉਂਕਿ ਉਹ ਨੇ ਜਿਹੜੇ ਜਿਨ੍ਹਾਂ ਦੀ ਜਿਨ੍ਹਾਂ ਨੇ ਆਤਮ ਹੱਤਿਆ ਕੀਤੀ ਹੈ ਏਡੀਜੀਪੀ ਪੂਰਨ ਰਾਮ ਨੇ, ਉਹਨਾਂ ਦੀ ਪਤਨੀ ਆਈਏਐਸ ਹੈ, ਤਾਂ ਉਹ ਪੰਜਾਬ ਦੀ ਵਸਨੀਕ ਹੈ।
ਹੂੰ
ਉਹਨਾਂ ਦੀ ਪਤਨੀ ਦਾ ਭਰਾ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ, ਤੇ ਉਹਨਾਂ ਦੇ ਜਿਹੜੇ ਉਹਨਾਂ ਦੀ ਪਤਨੀ ਦੇ ਜਿਹੜੇ ਪਿਤਾ ਨੇ ਤੇ ਬੀ ਐਸ ਰਤਨ, ਉਹ ਪੰਜਾਬ ਦੇ ਸਾਬਕਾ I R S ਅਧਿਕਾਰੀ ਨੇ।
ਪਤੀ ਦਾ ਵਿਧਾਇਕ ਹੈ, ਠੀਕ ਹੈ।
ਤਾਂ ਇਹ ਸਾਰਾ ਪਰਿਵਾਰ ਜਿਹੜਾ ਵੱਡੇ ਉੱਚ ਅਧਿਕਾਰੀਆਂ ਦੀ ਲੌਬੀ ਚ ਆਉਂਦਾ। ਤਾਂ ਇਹਨਾਂ ਤੇ ਜਿਵੇਂ ਉਹਨਾਂ ਨੇ ਆਤਮ ਹੱਤਿਆ ਕੀਤੀ, ਤਾਂ ਉਸ ਤੋਂ ਬਾਅਦ ਕਾਫੀ ਦਿਨ ਉਹਨਾਂ ਦੀ ਜਿਹੜੀ ਸੰਸਕਾਰ ਨਹੀਂ ਕੀਤਾ ਗਿਆ ਵੀ ਕਾਰਵਾਈ ਕਰੋ ਜਾਂ ਗ੍ਰਿਫਤਾਰੀ ਕਰੋ, ਤਾਂ ਫਿਰ ਉਸ ਉਹ ਪਰਿਵਾਰ ਦੇ ਉੱਪਰ ਤਾਂ ਵੱਡਾ ਜਿਹੜਾ ਪਹਾੜ ਦੁੱਖਾਂ ਟੁੱਟਣਾ ਹੀ ਸੀਗਾ।
ਹੂੰ ਹਾਂ ਜੀ।
ਤਾਂ ਇਨ ਬਿਟਵੀਨ ਇੱਕ ਏਐਸਆਈ ਸੰਦੀਪ ਲਠੌਰ ਜਿਹੜਾ ਉਹਨੇ ਆਤਮ ਹੱਤਿਆ ਕਰ ਲਈ, ਤਾਂ ਉਸ ਮਾਮਲੇ ਦੇ ਵਿੱਚ ਫਿਰ ਇਸ ਪਰਿਵਾਰ ਤੇ ਐਫ ਆਈ ਆਰ ਹੋਈ, ਜਿਹਦੇ 'ਚ ਜਿਹੜੇ ਮ੍ਰਿਤਕ ਏਡੀਜੀਪੀ ਪੂਰਨ ਰਾਮ ਆ, ਉਹਨਾਂ ਦੀ ਪਤਨੀ ਅਵਨੀਤ ਕੇ, ਤੇ ਉਹ ਉਹਦੇ ਉੱਪਰ ਐਫ ਆਈ ਆਰ ਹੋਈ, ਤੇ ਉਹਨਾਂ ਦੇ ਭਰਾ ਜਿਹੜਾ ਪੰਜਾਬ ਦਾ ਵਿਧਾਇਕ ਹੈ ਅਮਿਤ ਰਤਨ, ਉਹਦੇ ਤਿੰਨ ਵਿੱਚ ਨਾਮ ਆ, ਫਿਰ ਉਹਦਾ ਗਨਮੈਨ ਆ।
ਹੂੰ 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 ਹੂੰ
ਮਤਲਬ ਕਿ ਜਿਹੜੇ ਦੋ ਤਿੰਨ ਪਰਿਵਾਰ ਹੈ, ਇਹਨਾਂ ਪਰਿਵਾਰਾਂ ਦੇ ਉੱਪਰ ਜੇ ਆਪਾਂ ਕਹਿੰਦੇ ਆ ਕਿ ਵੱਡਾ ਦੁੱਖਾਂ ਦਾ ਪਹਾੜ ਵੀ ਟੁੱਟਿਆ, ਪਰ ਉਸ ਤੋਂ ਵੱਡੀ ਗੱਲ ਕਿ ਹੁਣ ਇਹ ਕਿੰਨਾ ਸਮਾਂ ਅਦਾਲਤਾਂ ਦੇ ਵਿੱਚ ਰਹਿਣਗੇ, ਕਿੰਨਾ ਸਮਾਂ ਅਦਾਲਤਾਂ ਦੇ ਚੱਕਰ ਕੱਟਦੇ ਰਹਿਣਗੇ, ਹਨਾ?
ਜਿਨ੍ਹਾਂ ਤੇ ਹੂੰ
ਇਹ ਇੱਕ ਆਉਣ ਵਾਲੇ ਹਲੇ ਦੇਖਣ ਦੀ ਗੱਲ ਆ, ਭਵਿੱਖ ਦੀ ਗੱਲ ਹੈ।
ਇੱਕ ਬਿਲਕੁਲ ਪਾਣਾ, ਤੁਸੀਂ ਜਿਹੜਾ ਆਈਐਸ ਤੇ ਆਈਐਸ ਦੇ ਨਾਲ ਆਈਪੀਐਸ ਅਧਿਕਾਰੀਆਂ ਦੀ ਜਿਹੜੀ ਗੱਲ ਕੀਤੀ ਹੈ, ਤੇ ਇਸ ਦੇ ਨਾਲ ਜੇਕਰ ਆਪਾਂ ਹਰਚਰਨ ਭੁੱਲਰ ਦੀ ਗੱਲ ਕਰੀਏ ਤਾਂ ਕਿਉਂਕਿ ਉਹਨਾਂ ਦੇ ਜਿਹੜੇ ਫਾਦਰ ਨੇ ਉਹ ਜੇਲ੍ਹ ਦੇ ਵਿੱਚ ਮੁਲ ਕੇ ਮਿਲ ਕੇ ਆਏ ਨੇ, ਤਾਂ ਕਿੰਨੇ ਕੁ ਕਿੰਨੀ ਘੰਟੇ ਕੁ ਮੁਲਾਕਾਤ ਹੋਈ, ਉਹਦੇ ਵਿੱਚ ਕੀ ਜ਼ਿਕਰ ਕੀਤਾ ਗਿਆ? ਕੋਈ ਲੋਕਰਾਂ ਦਾ ਕੋਈ ਜਿਹੜਾ ਛਾਣਬੀਣ ਵੀ ਚੱਲ ਰਹੀ ਹੈ, ਕੋਈ ਇਦਾਂ ਦਾ ਹੈ ਕੋਈ?
ਦੇਖੋ ਅਮਰਜੀਤ, ਉਹਨਾਂ ਦੇ ਜਿਹੜੇ ਪਿਤਾ ਨੇ ਮਹਿਲ ਸਿੰਘ ਭੁੱਲਰ, ਉਹ ਵੀ ਪੰਜਾਬ ਦੇ ਡੀਜੀਪੀ ਰਹੇ ਨੇ ਤੇ ਚਰਚਿਤ ਵੀ ਬਹੁਤ ਰਹੇ ਨੇ, ਖਾਸ ਕਰਕੇ ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦੇ ਦੌਰ ਸਮੇਂ ਜਦੋਂ ਪੰਜਾਬ ਦੇ ਕਾਫੀ ਨੌਜਵਾਨਾਂ ਦੀ ਕਤਲੋਗਾਰਤ ਹੁੰਦੀ ਹੈ ਤਾਂ ਕਾਫੀ ਕਤਲ ਹੁੰਦੇ ਨੇ, ਜਾਂ ਕਈ ਵਾਰ ਘਰੋਂ ਚੱਕ ਕੇ ਮੁੰਡਿਆਂ ਨੂੰ ਜਿਹੜਾ ਹੈਗਾ ਮਾਰਿਆ ਜਾਂਦਾ, ਉਹਨਾਂ ਸਮਿਆਂ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੇ ਨੇ।
ਹਾਂ ਹੂੰ ਹੂੰ
ਸੋ ਉਹ ਜਦੋਂ ਮੋਹਾਲੀ ਦੀ ਜੇਲ੍ਹ ਦੇ ਵਿੱਚ ਇਕੱਲੇ ਮਿਲਣ ਗਏ ਆ, ਹੁਣ ਇਹ ਨਹੀਂ ਕਿ ਉਹ ਇਕੱਲੇ ਹੈ। ਜੇ ਆਪਾਂ ਏਡੀਜੀਪੀ ਭੁੱਲਰ ਦੀ ਗੱਲ, ਡੀਜੀਪੀ ਜਿਹੜੇ ਡੀਆਈਜੀ ਪੰਜਾਬ ਜਿਹੜੇ ਰੋਪੜ ਰੇਂਜ ਆ ਭੁੱਲਰ ਜਿਹੜੇ ਗ੍ਰਿਫਤਾਰ ਇਸ ਸਮੇਂ ਜੇਲ੍ਹ 'ਚ ਨੇ, ਤਾਂ ਉਹਨਾਂ ਉਹਨਾਂ ਦੀ ਪਤਨੀ ਵੀ ਹੈ, ਉਹਨਾਂ ਦਾ ਬੇਟਾ ਵੀ ਹੈ, ਉਹਨਾਂ ਦੀ ਬੇਟੀ ਵੀ ਹੈ, ਹੋਰ ਪਰਿਵਾਰਕ ਮੈਂਬਰ ਵੀ ਗਏ ਨੇ, ਪਰ ਉਹ ਮਿਲਣ ਨਹੀਂ ਆਏ ਹੁਣ ਤੱਕ।
ਹੂੰ ਹੂੰ
ਜੋ ਜਾਣਕਾਰੀ ਸਾਹਮਣੇ ਇਹੀ ਹੈ ਕਿ ਅਜੇ ਤੱਕ ਜਨਤਕ ਤੌਰ ਤੇ ਗੱਲ ਨਹੀਂ ਹੋਈ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਮਿਲਣ ਆਇਆ, ਸਿਰਫ ਤਾਂ ਸਿਰਫ ਉਹਨਾਂ ਦੇ ਪਿਤਾ ਮਹਿਲ ਸਿੰਘ ਭੁੱਲਰ ਨੂੰ ਮਿਲਣ ਆਏ ਆ।
ਹਾਂ ਵੀ ਮੁਲਾਕਾਤ ਨੂੰ
ਤੇ ਬੜੇ ਜਦੋਂ ਮਿਲਣ ਆਏ, ਗੱਲਬਾਤ ਤਾਂ ਨਹੀਂ ਹੋਈ ਕਿਸੇ ਨਾਲ, ਤੇ ਅੱਖਾਂ ਨਮ ਸੀ ਉਹ ਹੋਣੀ ਹੀ ਆ ਵੀ ਜਦੋਂ ਇੱਕ ਪੁੱਤ ਜਿਹਨੇ ਰਿਟਾਇਰਮੈਂਟ ਬਿਲਕੁਲ ਨੇੜੇ ਹੈ ਤੇ ਸ਼ਾਇਦ ਸਤਾਈ ਸਤੂਈ ਦੇ ਸਾਲ ਡੇਢ ਸਾਲ ਉਹਦੇ ਰਿਟਾਇਰਮੈਂਟ 'ਚ ਪਿਆ, ਤੇ ਉਹ ਹੁਣ ਜਿਹੜਾ ਸੀਬੀਆਈ ਦੀ ਗ੍ਰਿਫਤ 'ਚ ਨੇ, ਤੇ ਉਸ ਤੋਂ ਬਾਅਦ ਲੋਕਰ ਉਹਨਾਂ ਦੇ ਜਿਹੜੇ ਹੈਗੇ ਨੇ ਪੂਰੇ ਲਗਭਗ ਜਿਹੜੇ ਦਰਜਨ ਦੇ ਕਰੀਬ ਜਿਹੜੇ ਬੈਂਕ ਖਾਤੇ ਆ ਉਹ ਸੀਲ ਕਰਤੇ, ਤੇ ਲਾਕਰ ਜਿਹੜੇ ਹੈਗੇ ਨੇ ਲਾਕਰ ਵੀ ਸ਼ੁਰੂ ਹੋ ਗਏ ਆ ਫਰੋਲਣੇ।
ਜਦੋਂ ਜਦੋਂ ਹੂੰ ਹੂੰ
ਤੇ ਅੱਜ ਦੱਸਿਆ ਜਾ ਰਿਹਾ ਕਿ ਮੋਹਾਲੀ ਦੇ H D F C bank ਤੋਂ ਜਿਹੜੀ ਉਹਦੀ ਸ਼ੁਰੂਆਤ ਹੋ ਗਈ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਹੋਰ ਬੈਂਕਾਂ ਦੇ ਵਿੱਚ ਪ੍ਰਾਪਰਟੀਆਂ ਖਾਤੇ ਸਾਰੇ ਕਰਕੇ ਉਹ ਸੀਲਿੰਗ ਕਰਕੇ ਉਹਦੀ ਕਾਰਵਾਈ ਸ਼ੁਰੂ ਹੈ।
ਹੂੰ
ਹੁਣ ਇਹ ਇੰਨਾ ਸੌਖਾ ਨਹੀਂ ਜੇ ਆਪਾਂ ਕਹੀਏ ਕਿ ਜਿਹੜੇ ਹਰਚਰਨ ਸਿੰਘ ਭੁੱਲਰ ਹੈ ਵੀ ਇੰਨੀ ਜਲਦੀ ਉਹਨਾਂ ਦਾ ਖਹਿੜਾ ਛੁੱਟ ਜਾਏਗਾ। ਠੀਕ ਹੈ, ਜ਼ਮਾਨਤ ਹੋ ਸਕਦੀ ਹੈ, ਕਿਉਂ?
ਹੂੰ
ਕਿਉਂਕਿ ਚਲੋ ਵੀ ਇੱਕ ਕਾਨੂੰਨੀ ਪ੍ਰਕਿਰਿਆ ਵੀ ਜਿਵੇਂ ਆਪਾਂ ਕਹਿ ਰਹੇ ਰਿਮਾਂਡ ਨਹੀਂ ਲਿਆ ਜਾਂ ਉਹ ਇੱਕ ਕਾਨੂੰਨੀ ਪ੍ਰਕਿਰਿਆ ਲਿਆ ਨਹੀਂ ਜਾਂ ਦਿੱਤਾ ਨਹੀਂ ਜਾਂ ਜ਼ਮਾਨਤ ਕਦੋਂ ਹੋਈ, ਪਰ ਇਸ ਕੇਸ ਚੋਂ ਜਿਸ ਕੇਸ ਦੇ ਵਿੱਚ ਇਸ ਟਾਈਮ ਫਸ ਚੁੱਕੇ ਨੇ ਉਹ, ਤਾਂ ਇਸ ਕੇਸ ਚੋਂ ਬਾਹਰ ਨਿਕਲਣਾ ਇੰਨਾ ਜਲਦੀ ਕੰਮ ਨਹੀਂ, ਇੰਨਾ ਸੌਖਾ ਕੰਮ ਨਹੀਂ। ਹਾਂ, ਇਹ ਹੋ ਸਕਦਾ ਕਿ ਉਹਨਾਂ ਦੇ ਨਾਲ ਕੋਈ ਹੋਰ ਨਾ ਲਪੇਟੇ ਜਾਣ, ਇਹ ਹਜੇ ਇਸ ਚੀਜ਼ ਤੇ ਗੌਰ ਕਰਨ ਵਾਲੀ ਜ਼ਰੂਰਤ ਹੈ।
ਜਿਹੜੇ ਦੀਵਾਲੀ ਲੈਣ ਤੋਂ
ਬਿਲਕੁਲ ਬਿਲਕੁਲ ਬਿਲਕੁਲ, ਜਿਹੜੇ ਦੀਵਾਲੀ ਲੈਣ ਤੋਂ ਝਿਜਕਦੇ ਰਹੇ ਆ, ਜਿਹੜੇ ਦੀਵਾਲੀ ਦੇ ਦਿਨਾਂ 'ਚ ਕਈਆਂ ਤਾਂ ਫੋਨ ਵੀ ਨਹੀਂ ਚੱਕੇ ਤੇ ਕਈ ਤਾਂ ਅਫਸਰ ਇਹ ਹੈਗਾ ਕਿ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲੇ, ਆਫਿਸ ਤੋਂ ਘਰ, ਘਰ ਤੋਂ ਦਫ਼ਤਰ ਤੱਕ ਰਹੇ ਆ, ਤੇ ਕਈ ਤਾਂ ਛੁੱਟੀਆਂ ਲੈ ਕੇ ਵੀ ਆਪਣੇ ਕਈ ਉਹ ਤਰ੍ਹਾਂ ਦੇ ਜਿਸ ਤਰ੍ਹਾਂ ਵੀ ਉਹਨਾਂ ਨੇ ਆਪਣੇ ਅਪਣਾਏ ਹੱਥਕੰਡੇ, ਤਾਂ ਫੋਨ ਬੰਦ ਰੱਖੇ ਜਾਂ ਫੋਨ ਨਹੀਂ ਚੱਕੇ। ਤਾਂ ਇਸ ਕਰਕੇ ਬੜੀ ਫਿੱਕੀ ਰਹੀ ਹੈ ਕੁੱਲ ਮਿਲਾ ਕੇ ਬਹੁਤ ਅਧਿਕਾਰੀਆਂ ਦੀ। ਕਈ ਤਾਂ ਫਸੇ ਹੋਏ ਸੀ ਵਿਚਾਰੇ, ਕਈਆਂ ਦੇ ਘਟਨਾ ਵਾਪਰੀਆਂ, ਪਰ ਕਈ ਅਧਿਕਾਰੀਆਂ ਤੇ ਘਟਨਾ ਘਟਨਾ ਨਾਲ ਕੋਈ ਜ਼ਿਕਰ ਨਹੀਂ, ਪਰ ਉਹਨਾਂ ਨੇ ਡਰ ਦੇ ਕਰਕੇ ਫਿੱਕੀ ਰਹਿ ਗਈ ਵੀ ਕਿਤੇ ਵਿਜੀਲੈਂਸ ਨਾ ਆਵੇ ਤੇ ਕਿਤੇ ਸੀਬੀਆਈ ਨਾ ਖੜੀ ਹੋਵੇ, ਕਿਤੇ ਜਿਹੜਾ ਬੰਦਾ ਦੀਵਾਲੀ ਦੇਣ ਆ ਰਿਹਾ ਕੌਣ ਆ ਇਹ, ਇਹਦੇ ਬਾਹਰ ਨਾ ਕੋਈ ਗੱਡੀ ਖੜੀ ਹੋਵੇ। ਤਾਂ ਇਦਾਂ ਕਰਕੇ ਜਿਹੜੀ ਦੀਵਾਲੀ ਬਹੁਤ ਅਧਿਕਾਰੀਆਂ ਜਿਹੜੀ ਫਿੱਕੀ ਨਜ਼ਰ ਆਈ ਹੈ।
ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਤੁਹਾਨੂੰ ਖਾਸ ਤੌਰ ਤੇ ਅੱਜ ਉਹਨਾਂ ਅਧਿਕਾਰੀਆਂ ਦਾ ਜ਼ਿਕਰ ਕੀਤਾ ਹੈ ਜਿਨ੍ਹਾਂ ਦੀ ਜੇਕਰ ਦੀਵਾਲੀਆਂ ਤੇ ਗੱਲ ਕੀਤੀ ਜਾਵੇ, ਦੀਵਾਲੀ ਦੇ ਤਿਉਹਾਰ ਤੇ ਉਹਨਾਂ ਦੀ ਜਿਹੜੀ ਦੀਵਾਲੀ ਹੈ ਇਸ ਵਾਰ ਫਿੱਕੀ ਰਹੀ ਹੈ। ਕਾਰਨ ਕੀ ਹੈ? ਕਈਆਂ ਦੇ ਪਰਿਵਾਰਿਕ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਪਰ ਕਈਆਂ ਨੇ ਜਿਹੜਾ ਡਰ ਦੇ ਮਾਰੇ, ਕਿਉਂਕਿ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਮਾਮਲਾ ਚੱਲਿਆ ਤਾਂ ਉਸ ਤੋਂ ਬਾਅਦ ਕਈ ਅਧਿਕਾਰੀ ਡਰੇ ਹੋਏ ਸਨ, ਤਾਂ ਆਖਰਕਾਰ ਉਹਨਾਂ ਨੇ ਜਿਹੜਾ ਫੋਨ ਕਈਆਂ ਨੇ ਬੰਦ ਰੱਖਿਆ, ਕਈਆਂ ਨੇ ਤਾਂ ਡਰਦੇ ਮਾਰੇ ਦੀਵਾਲੀ ਲਈ, ਤਾਂ ਕਈ ਜਿਹੜੇ ਨੇ ਅਧਿਕਾਰੀ ਅੰਦਰੋਂ ਅੰਦਰ ਹੀ ਡਰਦੇ ਰਹੇ। ਉਹਨਾਂ ਦਾ ਨਾਮ ਅਸੀਂ ਜਿਹੜਾ ਜ਼ਿਕਰ ਕੀਤਾ, ਪੂਰੀ ਰਿਪੋਰਟ ਜਿਹੜੀ ਆ ਉਹ Bolda Punjab ਦੇ ਵਿੱਚ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਕੱਲ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੀ ਜਿਹੜੀ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.